ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਨੇਡਾ ਦੇ 5 ਸੂਬਿਆਂ ਵਿੱਚ 2025 ਦੀ ਸ਼ੁਰੂਆਤ ਦੇ ਅੰਦਰ ਨਵੀਆਂ ਘੱਟੋ-ਘੱਟ ਉਜਾਰਤਾਂ ਨਿਕਲ ਕੇ ਆ ਰਹੀਆਂ ਨੇ। ਕੈਨੇਡਾ 2025 ਦੇ ਸ਼ੁਰੂ ਵਿੱਚ ਕਈ ਪ੍ਰਾਂਤਾਂ ਤੇ ਪ੍ਰਦੇਸ਼ਾਂ ਦੇ ਅੰਦਰ ਘੱਟੋ-ਘੱਟ ਉਜਾਰਤ ਵਿਵਸਥਾ ਦੀ ਸ਼ੁਰੂਆਤ ਕਰਨ ਦੀ ਤਿਆਰੀ ਦੇ ਵਿੱਚ ਹੈ। ਘੱਟੋ-ਘੱਟ ਉਜਾਰਤ ਵਾਧੇ ਅਕਸਰ ਮਹਿੰਗਾਈ ਤੇ ਰਹਿਣ-ਸਹਿਣ ਦੀ ਲਾਗਤ ਦੁਆਰਾ ਨਿਰਧਾਰਤ ਕੀਤੇ ਜਾਂਦੇ ਨੇ। ਉਦੇਸ਼ ਕਾਮਿਆਂ ਲਈ ਉਚਿਤ ਮੁਆਵਜ਼ਾ ਯਕੀਨੀ ਬਣਾਉਣਾ। ਇਹ ਲੇਖ ਆਗਾਮੀ ਤਬਦੀਲੀਆਂ ਦੇ ਵੇਰਵੇ ਦੀ ਪੜਚੋਲ ਕਰਦਾ ਹੈ, ਜਿਸ ਵਿੱਚ Nunavut, Nova Scotia, Prince Edward Island, New Brunswick ਅਤੇ ਯੂਕੋਨ ਵਿੱਚ ਵਾਧੇ ਦੇ ਨਾਲ-ਨਾਲ ਸੰਘੀ ਘੱਟੋ-ਘੱਟ ਉਜਾਰਤ ਅਪਡੇਟ ਕੀਤੀ ਗਈ ਹੈ, ਜਿਸ ਵਿੱਚ ਕੈਨੇਡਾ ਦੇ ਅੰਦਰ ਘੱਟੋ-ਘੱਟ ਉਜਾਰਤ ਕੀ ਹੈ, ਕੈਨੇਡਾ ਵਿੱਚ ਸਭ ਤੋਂ ਵੱਧ ਘੱਟੋ-ਘੱਟ ਉਜਾਰਤ ਨੂਨਾਵਤ, ਕੈਨੇਡਾ ਵਿੱਚ ਨਿਊਫਾਊਂਡਲੈਂਡ ਘੱਟੋ-ਘੱਟ ਉਜਾਰਤ, ਨੋਵਾ ਸਕੋਸ਼ੀਆ, ਨਿਊਫਾਊਂਡਲੈਂਡ ਅਤੇ ਲੈਬਰਾਡੋਰ ਘੱਟ ਉਜਾਰਤ ਤੇ ਬਦਲਾਵ, ਨਿਊ ਬ੍ਰੰਜ਼ਵਿਕ ਘੱਟੋ-ਘੱਟ ਉਜਾਰਤ, ਯੂਕੋਨ ਵਿੱਚ ਘੱਟੋ-ਘੱਟ ਉਜਾਰਤ ਦਾ ਵਾਧਾ, ਓਨਟਾਰੀਓ ਘੱਟੋ-ਘੱਟ ਉਜਾਰਤ ਵਾਧਾ 2024 ਤੇ ਕੈਨੇਡਾ ਵਿੱਚ ਘੱਟੋ-ਘੱਟ ਉਜਾਰਤ ਬਾਰੇ ਅਕਸਰ ਪੁੱਛੇ ਜਾਣ ਵਾਲੇ ਸਵਾਲ। ਸਭ ਤੋਂ ਪਹਿਲਾਂ ਕੈਨੇਡਾ ਵਿੱਚ ਘੱਟੋ-ਘੱਟ ਉਜਾਰਤ ਕੀ ਹੈ? ਘੱਟੋ-ਘੱਟ ਉਜਾਰਤ ਪਰ ਘੰਟਾਵਾਰ ਦੀ ਸਭ ਤੋਂ ਘੱਟ ਉਜਾਰਤ ਹੈ ਜੋ ਮਾਲਕਾਂ ਨੂੰ ਕਾਨੂੰਨੀ ਤੌਰ ਤੇ ਆਪਣੇ ਕਰਮਚਾਰੀਆਂ ਨੂੰ ਭੁਗਤਾਨ ਕਰਨ ਦੀ ਜ਼ਰੂਰਤ ਹੁੰਦੀ ਹੈ। ਕੈਨੇਡਾ ਵਿੱਚ ਘੱਟੋ-ਘੱਟ ਉਜਾਰਤ ਦੋ ਕਿਸਮ ਦੀ ਹੁੰਦੀ ਹੈ। ਸੰਘੀ ਘੱਟੋ-ਘੱਟ ਉਜਾਰਤ ਦੀ ਗੱਲ ਕਰੀਏ ਤਾਂ ਸੰਘੀ ਤੌਰ ਤੇ ਨਿਯੰਤਰਿਤ ਖੇਤਰਾਂ ਵਿੱਚ ਜਿਵੇਂ ਬੈਂਕਿੰਗ, ਆਵਾਜਾਈ, ਡਾਕ ਸੇਵਾਵਾਂ ਤੇ ਲਾਗੂ ਹੁੰਦੀ ਹੈ। ਫੈਡਰਲ ਸਰਕਾਰ ਦੁਆਰਾ ਸਾਲਾਨਾ ਸੈੱਟ ਕੀਤਾ ਗਿਆ ਖਪਤਕਾਰ ਮੂਲ ਸੂਚਾਂਕ CPI ਦੇ ਆਧਾਰ ਤੇ ਵਿਸਤ੍ਰਿਤ ਕੀਤਾ ਜਾਂਦਾ ਹੈ। ਸੂਬੇ ਖੇਤਰ ਵਿੱਚ ਘੱਟੋ-ਘੱਟ ਉਜਾਰਤਾਂ ਉਹਨਾਂ ਦੇ ਅਧਿਕਾਰ ਖੇਤਰਾਂ ਦੇ ਅੰਦਰ ਕੰਮ ਕਰਨ ਵਾਲੇ ਕਰਮਚਾਰੀਆਂ ਲਈ ਵਿਅਕਤੀਗਤ ਪ੍ਰਾਂਤਾਂ ਜਾਂ ਪ੍ਰਦੇਸ਼ਾਂ ਦੁਆਰਾ ਸੈੱਟ ਕੀਤਾ ਜਾਂਦਾ ਹੈ। ਖੇਤਰੀ ਨੀਤੀਆਂ, ਰਹਿਣ ਸਹਿਣ ਦੀ ਲਾਗਤ ਅਤੇ ਮਹਿੰਗਾਈ ਦੇ ਆਧਾਰ ਤੇ ਦਰਾਂ ਵਪਾਰਕ ਤੌਰ ਤੇ ਵੱਖੋ ਵੱਖਰੀਆਂ ਹੁੰਦੀਆਂ ਨੇ। ਜਿਵੇਂ ਹੀ ਅਸੀਂ 2025 ਵਿੱਚ ਦਾਖਲ ਹੁੰਦੇ ਹਾਂ, ਕਈ ਪ੍ਰਾਂਤ ਤੇ ਪ੍ਰਦੇਸ਼ ਨਵੀਆਂ ਉਜਾਰਤਾਂ ਘੱਟੋ-ਘੱਟ ਦੀਆਂ ਦਰਾਂ ਲਾਗੂ ਕਰਨਗੇ ਤੇ ਕੈਨੇਡਾ ਵਿੱਚ ਸਭ ਤੋਂ ਵੱਧ ਤੇ ਘੱਟੋ-ਘੱਟ ਉਜਾਰਤ ਨੂਨਾਵਤ ਵਿੱਚ। 1 ਜਨਵਰੀ 2024 ਤੋਂ ਪ੍ਰਭਾਵਿਤ ਨੂਨਾਵਤ ਨੇ ਆਪਣੀ ਘੱਟੋ-ਘੱਟ ਉਜਾਰਤ $19 ਪ੍ਰਤੀ ਘੰਟਾ ਵਧਾ ਦਿੱਤੀ ਹੈ, ਜੋ ਕੈਨੇਡਾ ਵਿੱਚ ਸਭ ਤੋਂ ਵੱਧ ਹੈ। ਇਤਿਹਾਸ ਸੰਦਰਭ ਦੀ ਗੱਲ ਕਰੀਏ ਤਾਂ ਨੂਨਾਵਤ ਦਾ ਪਿਛਲਾ ਵਾਧਾ 1 ਅਪ੍ਰੈਲ 2020 ਵਿੱਚ ਹੋਇਆ ਸੀ, ਜਦੋਂ ਤਨਖਾਹ $13 ਤੋਂ $16 ਪ੍ਰਤੀ ਘੰਟਾ ਕਰ ਦਿੱਤੀ ਗਈ ਸੀ। ਤਬਦੀਲੀ ਕਿਉਂ? ਐਡਜਸਟਮੈਂਟ ਖੇਤਰ ਵਿੱਚ ਰਹਿਣ ਦੀ ਉੱਚ ਕੀਮਤ, ਦੂਰ ਦੁਰਾਡੇ ਦੇ ਭਾਈਚਾਰਿਆਂ ਵਿੱਚ ਕਰਮਚਾਰੀਆਂ ਦੀ ਸਹਾਇਤਾ ਕਰਨ ਦੀ ਜ਼ਰੂਰਤ ਨੂੰ ਦਰਸਾਉਂਦਾ ਹੈ। ਨੂਨਾਵਤ ਨੇ ਦੂਜੇ ਪ੍ਰਾਂਤਾਂ ਲਈ, ਪ੍ਰਦੇਸ਼ਾਂ ਲਈ ਇੱਕ ਮਾਪਦੰਡ ਨਿਰਧਾਰਤ ਕਰਦੇ ਹੋਏ ਸਭ ਤੋਂ ਘੱਟੋ ਘੱਟ ਉਜਾਰਤ ਪ੍ਰਦਾਨ ਕਰਨ ਵਿੱਚ ਦੇਸ਼ ਦੀ ਅਗਵਾਈ ਕਰਨਾ ਜਾਰੀ ਰੱਖਿਆ। ਕੈਨੇਡਾ ਵਿੱਚ ਨਿਊਫਾਊਂਡਲੈਂਡ ਨਿਊ ਫੈਡਰਲ ਘੱਟੋ ਘੱਟ ਉਜਾਰਤ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਸੰਘੀ ਘੱਟੋ ਘੱਟ ਉਜਾਰਤ 1 ਅਪ੍ਰੈਲ 2025 ਤੋਂ ਇਸ ਦੀ ਅਗਲੀ ਸੰਸ਼ੋਧਨ ਵਿੱਚੋਂ ਲੰਘੇਗੀ। ਮੌਜੂਦਾ ਦਰ 1 ਅਪ੍ਰੈਲ 2024 ਤੱਕ ਸੰਘੀ ਘੱਟੋ ਘੱਟ ਉਜਾਰਤ $17.30 ਪ੍ਰਤੀ ਘੰਟਾ, ਜੋ ਕਿ 2023 ਵਿੱਚ $16.65 ਪ੍ਰਤੀ ਘੰਟਾ ਦੇ ਵਿੱਚ ਸੀ। ਅਨੁਮਾਨਿਤ ਵਾਧਾ 2025 ਵਿੱਚ ਵਿਵਸਥਾ 2024 ਦੇ ਖਪਤਕਾਰ ਮੁੱਲ ਸੂਚਾਂਕ ਦੇ ਆਧਾਰ ਤੇ ਹੋਵੇਗੀ। ਅਨੁਮਾਨਿਤ ਲਾਗਤ ਲਗਭਗ $17.70 ਪ੍ਰਤੀ ਘੰਟੇ ਦੇ ਵਾਧੇ ਦਾ ਸੁਝਾਅ ਦਿੰਦੀ ਹੈ, ਜੋ ਕਿ 2% ਦੇ CPI ਵਾਧੇ ਨੂੰ ਦਰਸਾਉਂਦਾ ਹੈ। ਇਹ ਨਵੀਂ ਦਰ ਸੰਘੀ ਨਿਯੰਤਰਿਤ ਖੇਤਰਾਂ ਵਿੱਚ ਕਰਮਚਾਰੀਆਂ ਤੇ ਲਾਗੂ ਹੋਵੇਗੀ, ਜਿਸ ਵਿੱਚ ਸ਼ਾਮਲ ਨੇ ਬੈਂਕਿੰਗ, ਅੰਤਰਰਾਸ਼ਟਰੀ ਆਵਾਜਾਈ, ਹਵਾਈ, ਰੇਲ, ਸੜਕ ਤੇ ਸਮੁੰਦਰੀ, ਡਾਕ ਤੇ ਕੋਰੀਅਰ ਸੇਵਾ। ਨੋਵਾ ਸਕੋਸ਼ੀਆ ਘੱਟੋ ਘੱਟ ਉਜਾਰਤ ਦਾ ਵਾਧਾ। ਨੋਵਾ ਸਕੋਸ਼ੀਅਨਜ਼ 1 ਅਪ੍ਰੈਲ 2025 ਨੂੰ ਮਹਿੰਗਾਈ ਦੇ ਨਾਲ ਘੱਟੋ ਘੱਟ ਉਜਾਰਤ ਵਿਵਸਥਾ ਨੂੰ ਇਕਸਾਰ ਕਰਨ ਲਈ ਪ੍ਰੋਵਿੰਸ ਦੀਆਂ ਨੀਤੀਆਂ ਦੀ ਪਾਲਣਾ ਕਰਦੇ ਹੋਏ ਤਨਖਾਹ ਵਿੱਚ ਵਾਧੇ ਦੀ ਉਮੀਦ ਕਰਦੇ ਨੇ। ਮੌਜੂਦਾ ਦਰ $15 ਪ੍ਰਤੀ ਘੰਟਾ, ਅਨੁਮਾਨਿਤ ਵਾਧਾ ਲਗਭਗ $15.40 ਪ੍ਰਤੀ ਘੰਟਾ। ਮੁਦਰਾ ਸਫੀਤੀ ਤੇ ਵਾਧੂ 1% ਦੇ ਆਧਾਰ ਤੇ। ਨੋਵਾ ਸਕੋਸ਼ੀਆ ਦੀ ਸਾਲਾਨਾ ਵਾਧੇ ਪ੍ਰਤੀ ਵਚਨਬੱਧਤਾ ਇਸ ਦੇ ਕਰਮਚਾਰੀਆਂ ਲਈ ਬਿਹਤਰ ਤਨਖਾਹ ਵੱਲ ਸਥਿਰ ਤਰੱਕੀ ਨੂੰ ਯਕੀਨੀ ਬਣਾਉਂਦੇ ਨੇ। ਨਿਊ ਫਾਊਂਡਲੈਂਡ ਲੈਬਰਾਡੋਰ ਘੱਟੋ ਘੱਟ ਉਜਾਰਤ ਦੇ ਬਦਲਾਵ। ਨਿਊ ਫਾਊਂਡਲੈਂਡ ਤੇ ਲੈਬਰਾਡੋਰ ਤੋਂ ਪਹਿਲਾਂ ਹੀ 2025 ਲਈ ਆਪਣੀ ਘੱਟੋ ਘੱਟ ਉਜਾਰਤ ਰੋਡ ਮੈਪ ਦੀ ਰੂਪਰੇਖਾ ਤਿਆਰ ਕੀਤੀ ਹੈ ਤੇ ਅਗਲੇ ਵਾਧੇ ਨੂੰ 1 ਅਪ੍ਰੈਲ 2025 ਦੇ ਤਹਿਤ ਕੀਤਾ ਗਿਆ। ਮੌਜੂਦਾ ਦਰ $15.60 ਪ੍ਰਤੀ ਘੰਟਾ 1 ਅਪ੍ਰੈਲ 2024 ਤੱਕ। ਭਵਿੱਖ ਦੇ ਅਨੁਮਾਨ 1 ਅਪ੍ਰੈਲ 2025 $15.91 ਪ੍ਰਤੀ ਘੰਟਾ ਹੋਰ ਵਾਧਾ। ਇਕਸਾਰ ਪਹੁੰਚ ਯਕੀਨੀ ਬਣਾਉਣਾ ਤੇ ਨਿਊ ਫਾਊਂਡਲੈਂਡ ਤੇ ਲੈਬਰਾਡੋਰ ਕਰਮਚਾਰੀਆਂ ਨੂੰ ਵਾਧੀ ਉਜਾਰਤ ਦੇ ਵਾਧੇ ਤੋਂ ਲਾਭ ਦਿਵਾਉਣਾ। ਤੇ ਉੱਥੇ ਨਿਊ ਬ੍ਰੰਜ਼ਵਿਕ ਘੱਟੋ ਘੱਟ ਉਜਾਰਤ। ਨਿਊ ਬ੍ਰੰਜ਼ਵਿਕ ਦੀ ਘੱਟੋ ਘੱਟ ਉਜਾਰਤ ਨੀਤੀ ਸਾਲਾਨਾ ਖਪਤਕਾਰ ਮੂਲ ਸੂਚਾਂਕ CPI ਨਾਲ ਜੁੜੀ ਹੋਈ ਹੈ। ਮੌਜੂਦਾ ਦਰ $15.30 ਪ੍ਰਤੀ ਘੰਟਾ 1 ਅਪ੍ਰੈਲ 2024 ਨੂੰ ਸੈੱਟ। ਆਉਣ ਵਾਲੀ ਜਿੱਥੇ CPI ਰੁਝਾਨਾਂ ਦੇ ਆਧਾਰ ਤੇ 1 ਅਪ੍ਰੈਲ 2025 ਨੂੰ ਲਗਭਗ $15.77 ਪ੍ਰਤੀ ਘੰਟਾ ਰਹਿਣ ਦੀ ਉਮੀਦ ਹੈ। ਇਹ ਪ੍ਰੋਵਿੰਸ ਦੀ ਵਧਦੀ ਰਹਿਣ ਸਹਿਣ ਦੀ ਲਾਗਤ ਉਜਾਰਤ ਇਕਸਾਰ ਕਰਨ ਲਈ ਇੱਕ ਹੋਰ ਕਦਮ ਦੀ ਨਿਸ਼ਾਨਦੇਹੀ ਵੱਲ ਜਾਂਦਾ ਹੈ। ਯੂਕੋਨ ਦੀ ਘੱਟੋ ਘੱਟ ਉਜਾਰਤ ਦੇ ਵਿੱਚ ਵਾਧਾ। ਸਰਕਾਰ ਮਹਿੰਗਾਈ ਦੇ ਅੰਕੜੇ ਦੇ ਆਧਾਰ ਤੇ 1 ਅਪ੍ਰੈਲ 2025 ਨੂੰ ਆਪਣੀ ਘੱਟੋ ਘੱਟ ਉਜਾਰਤ ਨੂੰ ਸੋਧੇਗੀ। ਮੌਜੂਦਾ ਦਰ $17.60 ਪ੍ਰਤੀ ਘੰਟਾ। ਅਨੁਮਾਨਿਤ ਵਾਧਾ ਸੁਝਾਅ ਹੈ ਕਿ ਨਵੀਂ ਦਰ $17.97 ਪ੍ਰਤੀ ਘੰਟਾ ਤੋਂ ਵੱਧ ਜਾਵੇਗੀ, ਜੋ ਕੈਨੇਡਾ ਵਿੱਚ ਸਭ ਤੋਂ ਵੱਧ ਭੁਗਤਾਨ ਕਰਨ ਵਾਲੇ ਖੇਤਰਾਂ ਦੇ ਅੰਦਰ ਯੂਕੋਨ ਦੀ ਸਥਿਤੀ ਨੂੰ ਬਰਕਰਾਰ ਰੱਖਦੀ ਹੈ।
ਅੰਟਾਰੀਓ ਦੀ ਘੱਟੋ ਘੱਟ ਉਜਾਰਤ ਦਾ ਵਾਧਾ 2024। ਅੰਟਾਰੀਓ ਵਿੱਚ ਉਜਾਰਤ ਵਿਵਸਥਾਵਾਂ ਆਮ ਤੌਰ ਤੇ ਅਕਤੂਬਰ ਨੂੰ ਲਾਗੂ ਕਰਨ ਦੀ ਸੀਮਾ ਪਾਲਣਾ ਕਰਦੀ ਹੈ। ਮੌਜੂਦਾ ਦਰ $17.20, ਅਨੁਮਾਨਿਤ ਵਾਧਾ $17.82। ਨਵੀਂ ਦਰ ਦਾ ਐਲਾਨ 1 ਅਪ੍ਰੈਲ 2025 ਤੋਂ ਪਹਿਲਾਂ ਕੀਤਾ ਜਾਵੇਗਾ ਤੇ 1 ਅਕਤੂਬਰ 2025 ਨੂੰ ਲਾਗੂ ਹੋਵੇਗਾ ਤੇ 2026 ਤੱਕ ਲਾਗੂ ਹੋਵੇਗਾ। ਕੈਨੇਡਾ ਸੂਬੇ ਦੀ ਗੱਲ ਕਰੀਏ ਤਾਂ ਕੈਨੇਡੀਅਨ ਸੂਬੇ ਦੇ ਪ੍ਰਦੇਸ਼ਾਂ ਦੀ ਘੱਟੋ ਘੱਟ ਉਜਾਰਤਾਂ ਦੇ ਵਾਧੇ ਦੀ ਗੱਲ, ਮੌਜੂਦਾ ਖੇਤਰ ਜਿੱਥੇ ਕੈਨੇਡਾ ਸੰਘੀ ਤੌਰ ਤੇ ਨਿਰੰਤਰ ਖੇਤਰਾਂ ਦੇ ਵਿੱਚ $17.30 1 ਅਪ੍ਰੈਲ 2025, ਯੂਕਨ ਦੇ ਵਿੱਚ $17.59, ਨਿਊਫਾਊਂਡਲੈਂਡ ਲੈਬਰਾਡੋਰ $15.60, ਨੋਵਾ ਸਕੋਸ਼ੀਆ $15.20, Prince Edward island $16, new Brunswick ਦੇ ਵਿੱਚ $15.30, ਨੂਨਾਵਤ ਦੇ ਵਿੱਚ $19 ਤੇ ਬ੍ਰਿਟਿਸ਼ ਕੋਲੰਬੀਆ $17.40, ਓਨਟਾਰੀਓ $17.20, ਉੱਤਰ ਪੱਛਮੀ ਖੇਤਰ ਵਿੱਚ $16.05, ਮੈਨੀਟੋਬਾ $15.80, ਕਿਊਬਕ $15.75, ਅਲਬਰਟਾ $15, ਸਸਕੈਚੁਅਨ 'ਚ $15। ਵੱਧ ਰਹੀ ਘੱਟੋ ਘੱਟ ਉਜਾਰਤਾ ਇਸ ਨੂੰ ਹੱਲ ਕਰਨ ਲਈ ਕੈਨੇਡਾ ਵਚਨਬੱਧਤਾ ਨੂੰ ਦਰਸਾਉਂਦੀ ਹੈ। ਮਹਿੰਗਾਈ ਇਹ ਯਕੀਨੀ ਬਣਾਉਣ ਲਈ ਕਿ ਮਜ਼ਦੂਰੀ ਜੀਵਨ ਦੀ ਲਾਗਤ ਤੇ ਤਾਲਮੇਲ ਬਣਾਈ ਰੱਖਣ, ਗਰੀਬੀ ਘਟਾਉਣ, ਘੱਟ ਆਮਦਨੀ ਵਾਲੇ ਕਾਮਿਆਂ ਦਾ ਸਮਰਥਨ ਕਰਨਾ, ਆਰਥਿਕ ਵਿਕਾਸ, ਖਪਤਕਾਰਾਂ ਦੀ ਖਰਚ ਸ਼ਕਤੀ ਨੂੰ ਵਧਾਉਣਾ। 2025 ਦੇ ਸ਼ੁਰੂ ਵਿੱਚ ਕੈਨੇਡਾ ਦੇ ਸੂਬਿਆਂ ਤੇ ਪ੍ਰਦੇਸ਼ਾਂ ਵਿੱਚ ਆਉਣ ਵਾਲੀ ਘੱਟੋ ਘੱਟ ਉਜਾਰਤਾਂ ਦੇ ਅੰਦਰ ਵਾਧਾ ਨਿਰਪੱਖ ਤਨਖਾਹ ਦੀ ਆਰਥਿਕ ਬਰਾਬਰੀ ਲਈ ਦੇਸ਼ ਦੀ ਵਚਨਬੱਧਤਾ ਨੂੰ ਉਜਾਗਰ ਕਰਦਾ ਹੈ। ਭਾਵੇਂ ਤੁਸੀਂ ਇੱਕ ਕਰਮਚਾਰੀ ਹੋ ਜਾਂ ਰੁਜ਼ਗਾਰਦਾਤਾ, ਇਹ ਤਬਦੀਲੀਆਂ ਬਾਰੇ ਸੂਚਿਤ ਰਹਿਣਾ ਜ਼ਰੂਰੀ ਹੈ। ਜਿਵੇਂ ਜਿਵੇਂ ਉਜਾਰਤਾਂ ਵਧਦੀਆਂ ਨੇ, ਉਸੇ ਤਰ੍ਹਾਂ ਵਿੱਤੀ ਸਥਿਰਤਾ ਅਤੇ ਵਿਕਾਸ ਦੇ ਮੌਕੇ ਵੀ ਵਧਦੇ ਨੇ। ਮਹਿੰਗਾਈ ਅਤੇ ਆਰਥਿਕ ਖੇਤਰਾਂ ਦੀ ਚੁਣੌਤੀਆਂ ਨੂੰ ਸੰਬੋਧਨ ਕਰਨ ਲਈ ਇਹ ਤਬਦੀਲੀਆਂ ਕੈਨੇਡਾ ਦੇ ਇੱਕ ਅਜਿਹੇ ਰਾਸ਼ਟਰ ਸਾਖ ਨੂੰ ਮਜ਼ਬੂਤ ਕਰਦੀਆਂ ਨੇ ਜੋ ਇਸ ਦੇ ਕਰਮਚਾਰੀਆਂ ਦੀ ਕਦਰ ਕਰਦਾ ਹੈ। ਕੈਨੇਡਾ ਵਿੱਚ ਘੱਟੋ ਘੱਟ ਉਜਾਰਤ ਬਾਰੇ ਅਕਸਰ ਪੁੱਛੇ ਜਾਣ ਵਾਲੇ ਸਵਾਲ। ਕੈਨੇਡਾ ਦੇ ਸੰਘੀ ਘੱਟੋ ਘੱਟ ਉਜਾਰਤ ਕੌਣ ਤੈਅ ਕਰਦਾ? ਕੈਨੇਡਾ ਦੀ ਸੰਘੀ ਨਿਰੰਤਰ ਖੇਤਰਾਂ ਦੀ ਕਰਮਚਾਰੀਆਂ ਦੇ ਲਾਗੂ ਸੰਘੀ ਆਟੋ ਤੇ ਘੱਟੋ ਘੱਟ ਨਿਰਧਾਰਤ ਕਰਦੀ ਹੈ। ਸੂਬਾਈ ਘੱਟੋ ਘੱਟ ਉਜਾਰਤਾਂ ਕਿੰਨੀ ਵਾਰ ਅਪਡੇਟ ਕੀਤੀਆਂ ਜਾਂਦੀਆਂ ਨੇ? ਜ਼ਿਆਦਾਤਰ ਸਾਲਾਨਾ ਘੱਟੋ ਘੱਟ ਉਜਾਰਤ ਨੂੰ ਸੋਧਦੇ ਨੇ, ਖਾਸ ਤੌਰ ਤੇ ਮਹਿੰਗਾਈ ਦੇ ਆਧਾਰ ਤੇ। ਕੈਨੇਡਾ ਦੇ ਕਿਹੜੇ ਸੂਬੇ ਵਿੱਚ ਸਭ ਤੋਂ ਘੱਟ ਉਜਾਰਤ ਹੈ? ਨੂਨਾਵਤ 1 ਜਨਵਰੀ 2024 ਸਭ ਤੋਂ ਵੱਧ ਤੇ ਘੱਟੋ ਘੱਟ ਉਜਾਰਤ $19 ਪ੍ਰਤੀ ਘੰਟਾ। ਤੇ ਸੰਘੀ ਘੱਟੋ ਘੱਟ ਉਜਾਰਤਾ ਸੂਬਿਆਂ ਵਿੱਚ ਇੱਕੋ ਜਿਹੀ ਕਿਉਂ ਨਹੀਂ ਹੈ? ਤਾਂ ਨਹੀਂ, ਸੰਘੀ ਘੱਟੋ ਘੱਟ ਉਜਾਰਤ ਸਿਰਫ ਸੰਘੀ ਨਿਰੰਤਰ ਉਦਯੋਗ ਤੇ ਲਾਗੂ ਹੁੰਦੀ ਹੈ। ਦੂਜੇ ਕਾਮਿਆਂ ਲਈ ਸੂਬੇ ਦੀਆਂ ਉਜਾਰਤਾਂ ਵੱਖਰੀਆਂ ਹੁੰਦੀਆਂ ਨੇ। ਅਗਲਾ ਸੰਘੀ ਘੱਟੋ ਘੱਟ ਉਜਾਰਤ ਵਾਧਾ ਕਦੋਂ ਹੋਵੇਗਾ? ਅਗਲੀ ਵਿਵਸਥਾ 1 ਅਪ੍ਰੈਲ 2025 ਤੇ ਤੈਅ ਕੀਤੀ ਗਈ ਹੈ ਤੇ 2024 ਸੀਪੀ ਡੇਟਾ ਦੇ ਆਧਾਰ ਤੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।